ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਆਉਣ ਵਾਲੇ ਲੋਕ ਸਭਾ ਚੋਣਾਂ ਬਾਰੇ। ਇਹ ਲੋਕ ਸਭਾ ਚੋਣਾਂ ਕਿਸ ਮਿਤੀ ਤੋਂ ਹੋਣ ਜਾ ਰਹੀਆਂ ਨੇ, ਕਦੋਂ ਹੋਣ ਤੇ ਚੋਣ ਜਾਬਤਾ ਜਿਹੜਾ ਲੱਗਣ ਜਾ ਰਿਹਾ ਹੈ, ਪੰਜਾਬ ਦੇ ਵਿੱਚ ਚੋਣਾਂ ਕਦੋਂ ਨੇ ਤੇ ਇਸ ਦਾ ਰਿਜ਼ਲਟ ਕਦੋਂ ਆਉਣ ਜਾ ਰਿਹਾ ਹੈ। ਦੋਸਤੋ, ਜਿਹੜਾ ਅੱਜ ਦੇ ਚੀਫ ਇਲੈਕਸ਼ਨ ਕਮਿਸ਼ਨਰ ਰਾਜੀਵ ਕੁਮਾਰ ਜੀ ਨੇ ਲੋਕ ਸਭਾ ਚੋਣਾਂ ਦਾ ਐਲਾਨ ਕਰ ਦਿੱਤਾ ਹੈ ਔਰ ਅੱਜ ਤੋਂ ਚੋਣ ਜਾਬਤਾ ਯਾਨੀ ਕਿ ਕੋਡ ਆਫ ਕੰਡਕਟ ਵੀ ਜਿਹੜਾ ਹੈ ਪੂਰੇ ਦੇਸ਼ ਦੇ ਵਿੱਚ ਲੱਗ ਗਿਆ ਹੈ। ਦੋਸਤੋ, ਦੱਸ ਦਈਏ ਕਿ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਨੇ ਸੱਤ ਚਰਨਾਂ ਦੇ ਵਿੱਚ ਸ਼ੁਰੂ ਹੋਣਗੀਆਂ, 19 ਅਪ੍ਰੈਲ 2024 ਤੋਂ, ਔਰ 19 ਅਪ੍ਰੈਲ ਤੋਂ ਲੈ ਕੇ 4 ਜੂਨ ਤੱਕ ਜਿਹੜਾ ਹੈ ਇਹ ਲੋਕ ਸਭਾ ਇਲੈਕਸ਼ਨ ਹੋਣਗੇ। ਸੱਤਵਾਂ ਫੇਸ ਲਾਸਟ ਜਿਹੜਾ ਹੈ ਇਹਨਾਂ ਇਲੈਕਸ਼ਨਾਂ ਦਾ ਉਹ ਹੋਏਗਾ 1 ਜੂਨ 2024 ਨੂੰ, ਔਰ ਪੰਜਾਬ ਦੇ ਵਿੱਚ ਇਸੇ ਦਿਨ ਜਿਹੜੇ ਨੇ ਲੋਕ ਸਭਾ ਚੋਣਾਂ ਜਿਹੜੀਆਂ ਨੇ ਹੋਣਗੀਆਂ, VOTING ਹੋਵੇਗੀ। ਦੋਸਤੋ, ਦੱਸ ਦਈਏ ਕਿ ਪੂਰੇ ਦੇਸ਼ ਦੇ ਵਿੱਚ 543 ਲੋਕ ਸੀਟਾਂ ਜਿਹੜੀਆਂ ਨੇ ਤੇ ਔਰ ਇਸ ਦੇ ਵਿੱਚ 13 ਸੀਟਾਂ ਜਿਹੜੀਆਂ ਨੇ ਪੰਜਾਬ ਦੇ ਵਿੱਚ ਨੇ, ਔਰ ਪੰਜਾਬ ਦਾ ਜਿਹੜਾ ਲੋਕ ਸਭਾ ਇਲੈਕਸ਼ਨ ਹੈ ਇਹ 13 ਸੀਟਾਂ ਦੇ ਉੱਪਰ 1 ਜੂਨ 2024 ਨੂੰ ਹੋਵੇਗਾ, ਯਾਨੀ ਕਿ 1 ਜੂਨ ਨੂੰ ਹੋਵੇਗੀ। ਔਰ ਪੂਰੇ ਦੇਸ਼ ਦੇ ਵਿੱਚ ਲੋਕ ਸਭਾ ਜਿਹੜਾ ਹੈ, ਜਿਹੜਾ ਰਿਜ਼ਲਟ ਹੈ ਵੋਟਾਂ ਦਾ, ਲੋਕ ਸਭਾ ਚੋਣਾਂ ਦਾ ਹੋਵੇਗਾ, ਉਹ ਆਵੇਗਾ 4 ਜੂਨ ਨੂੰ, ਯਾਨੀ ਕਿ 4 ਜੂਨ ਨੂੰ ਇਹ ਐਲਾਨ ਹੋ ਜਾਏਗਾ ਕਿ ਇਹ ਲੋਕ ਸਭਾ ਚੋਣਾਂ ਜਿਹੜੀਆਂ ਨੇ ਕੌਣ ਜਿੱਤ ਰਿਹਾ ਹੈ। ਦੋਸਤੋ, 6 ਜੂਨ ਨੂੰ ਜਿਹੜਾ ਹੈ ਲੋਕ ਸਭਾ ਚੋਣਾਂ ਦੀਆਂ ਜਿਹੜੀਆਂ ਨੇ ਸਮਾਪਤੀ ਹੋਏਗੀ ਤੇ ਕੋਡ ਆਫ ਕੰਡਕਟ ਜਿਹੜਾ ਉਹ ਸਮਾਪਤ ਹੋ ਜਾਏਗਾ। ਦੋਸਤੋ, ਸੱਤ ਚਰਨਾਂ ਦੇ ਵਿੱਚ 19 ਅਪ੍ਰੈਲ ਤੋਂ ਜਿਹੜੀਆਂ ਨੇ ਇਹ ਚੋਣਾਂ ਸ਼ੁਰੂ ਹੋਣਗੀਆਂ ਤੇ ਪੰਜਾਬ ਦੇ ਵਿੱਚ ਇਹ ਚੋਣਾਂ ਜਿਹੜੀਆਂ ਨੇ ਲਗਭਗ ਅੱਜ ਤੋਂ 2.5 ਮਹੀਨੇ ਬਾਅਦ ਯਾਨੀ ਕਿ 1 ਜੂਨ ਨੂੰ ਹੋਣਗੀਆਂ ਤੇ 4 ਜੂਨ ਨੂੰ ਜਿਹੜਾ ਹੈ ਰਿਜ਼ਲਟ ਆ ਜਾਏਗਾ। ਅੱਜ ਚੀਫ ਇਲੈਕਸ਼ਨ ਜਿਹੜੇ ਨੇ ਕਮਿਸ਼ਨਰ ਨੇ ਜਿਨ੍ਹਾਂ ਨੇ ਦੱਸਿਆ ਕਿ 19 ਅਪ੍ਰੈਲ, 26 ਅਪ੍ਰੈਲ ਤੇ 7 ਮਈ, 13 ਮਈ, 20 ਮਈ, 25 ਮਈ ਤੇ 1 ਜੂਨ ਨੂੰ ਇਹ ਸੱਤ ਚਰਨਾਂ ਦੇ ਵਿੱਚ ਵੱਖ-ਵੱਖ ਰਾਜਾਂ ਦੇ ਵਿੱਚ ਜਿਹੜੀਆਂ ਨੇ ਚੋਣਾਂ ਹੋਣਗੀਆਂ। ਦੋਸਤੋ, ਔਰ ਇਸੇ ਦੇ ਦੌਰਾਨ ਹੀ ਜਿਹੜੇ ਚਾਰ ਰਾਜ ਨੇ ਸਿੱਕਮ, ਅਰੁਣਾਚਲ ਪ੍ਰਦੇਸ਼, ਉੜੀਸਾ ਤੇ ਆਂਧਰਾ ਪ੍ਰਦੇਸ਼, ਇਹਨਾਂ ਚਾਰ ਰਾਜਾਂ ਦੇ ਜਿਹੜੇ ਨੇ ਇਲੈਕਸ਼ਨ ਨੇ ਉਹ ਵੀ ਇਹਨਾਂ ਜਿਹੜੇ ਦੌਰਾਨ ਹੀ ਹੋਵੇਗੀ, ਜਾਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਨੇ ਜਿਸ ਵਕਤ ਇਹਨਾਂ ਰਾਜਾਂ ਦੇ ਵਿੱਚ ਹੋਣਗੀਆਂ ਉਹਨਾਂ ਦਿਨਾਂ ਦੇ ਵਿੱਚ ਹੀ ਲੋਕ ਸਭਾ ਦੇ ਨਾਲ ਨਾਲ ਆਂਧਰਾ, ਅਰੁਣਾਚਲ, ਸਿੱਕਮ ਤੇ ਉੜੀਸਾ ਦੇ ਵਿੱਚ ਵੀ ਇਲੈਕਸ਼ਨ ਯਾਨੀ ਕਿ ਵਿਧਾਨ ਸਭਾ ਇਲੈਕਸ਼ਨ ਵੀ ਹੋਣਗੇ। ਔਰ ਇਸ ਤੋਂ ਇਲਾਵਾ 26 ਜਗ੍ਹਾ ਜਿਹੜੇ ਨੇ ਬਾਈ ਇਲੈਕਸ਼ਨ ਨੇ, ਜਿਵੇਂ ਕਿ ਬਿਹਾਰ, ਗੁਜਰਾਤ, ਹਰਿਆਣਾ, ਜਿਹੜਾ ਝਾਰਖੰਡ ਆਦਿ ਜਿਹੜੇ ਰਾਜਾਂ ਦੇ ਵਿੱਚ ਜਿਹੜੇ ਕਿ ਇਲੈਕਸ਼ਨ ਨੇ 26 ਸੀਟਾਂ ਜਿਹੜੀਆਂ ਦੱਸੀਆਂ ਗਈਆਂ ਨੇ ਉਹ ਵੀ ਇਹਨਾਂ ਦਿਨਾਂ ਦੇ ਵਿੱਚ ਹੀ ਹੋਣਗੀਆਂ। ਕੁੱਲ ਅਗਰ ਗਿਣਤੀ ਦੀ ਗੱਲ ਕਰੀਏ ਤਾਂ ਅੱਜ ਜਿਹੜੇ ਪੂਰੇ ਦੇਸ਼ ਦੇ ਵਿੱਚ, ਭਾਰਤ ਦੇ ਵਿੱਚ 97 ਕਰੋੜ ਰਜਿਸਟਰਡ ਵੋਟਰ ਨੇ, ਯਾਨੀ ਕਿ 97 ਕਰੋੜ ਵੋਟਰ ਨੇ ਜਿਹੜੇ ਅੱਜ ਪੂਰੇ ਦੇਸ਼ ਦੇ ਵਿੱਚ ਜੋ ਕਿ ਇਹਨਾਂ ਲੋਕ ਸਭਾ ਚੋਣਾਂ ਦੇ ਦੌਰਾਨ VOTING ਕਰਨਗੇ। ਦੋਸਤੋ, 10,50,000 ਜਿਹੜੇ ਨੇ ਪੋਲਿੰਗ ਸਟੇਸ਼ਨ ਨੇ ਪੂਰੇ ਦੇਸ਼ ਦੇ ਵਿੱਚ ਤੇ 1.5 ਕਰੋੜ ਦੇ ਕਰੀਬ ਸਟਾਫ ਹੈ ਜੋ ਕਿ ਆਪਣੀ ਇਲੈਕਸ਼ਨ ਦੀ ਡਿਊਟੀ ਨਿਭਾਏਗਾ ਇਹਨਾਂ ਲੋਕ ਸਭਾ ਚੋਣਾਂ ਦੇ ਦੌਰਾਨ। ਜੇਕਰ ਅਸੀਂ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਜਿਹੜੇ ਨੇ ਰਜਿਸਟਰ ਵੋਟਰ ਦੀ ਗਿਣਤੀ ਹੈ ਉਹ ਹੈ 2 ਕਰੋੜ 12 ਲੱਖ, ਯਾਨੀ ਕਿ ਪੰਜਾਬ ਦੇ 2 ਕਰੋੜ 12 ਲੱਖ ਜਿਹੜੇ ਵੋਟਰਸ ਨੇ, ਉਹ ਇਹਨਾਂ 13 ਸੀਟਾਂ ਜਿਹੜੀਆਂ ਪੰਜਾਬ ਦੇ 1 ਜੂਨ ਨੂੰ ਜਿਹੜਾ ਹੈ VOTING ਕਰਨਗੇ। ਦੋਸਤੋ, ਫਿਰ ਜਿਹੜਾ 4 ਜੂਨ ਨੂੰ ਇਸ ਦਾ ਜਿਹੜਾ ਰਿਜ਼ਲਟ ਆਏਗਾ, ਸੋ 5 ਸਾਲਾਂ ਬਾਅਦ, ਯਾਨੀ ਕਿ 2019 ਤੋਂ ਬਾਅਦ 2024 ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਜਿਹੜੀਆਂ ਨੇ ਹੋਣ ਜਾ ਰਹੀਆਂ ਨੇ। ਚੋਣ ਜ਼ਾਬਤਾ ਜਿਹੜਾ ਹੈ ਯਾਨੀ ਕਿ 16 ਮਾਰਚ 2024 ਨੂੰ ਲੱਗ ਚੁੱਕਿਆ ਹੈ। ਪਹਿਲੇ ਚਰਨ ਦੀ ਜਿਹੜੀ ਚੋਣ ਹੈ ਉਹ 19 ਅਪ੍ਰੈਲ ਨੂੰ ਹੋਵੇਗੀ। 1 ਜੂਨ ਨੂੰ ਲਾਸਟ ਹੈ ਜਿਹੜੀ ਡੇਟ ਹੈ ਇਸ ਇਲੈਕਸ਼ਨ ਦੀ, ਜਿਹੜੀ 4 ਜੂਨ ਨੂੰ ਰਿਜ਼ਲਟ ਆਏਗਾ। ਪੰਜਾਬ ਦੇ ਵਿੱਚ ਜਿਵੇਂ ਕਿ ਤੁਹਾਨੂੰ ਹੁਣ ਤੱਕ ਇਹ ਜਾਣਕਾਰੀ ਜਿਹੜੀ ਮਿਲ ਗਈ ਹੈ, 1 ਜੂਨ ਨੂੰ VOTING ਹੋਵੇਗੀ, 4 ਜੂਨ ਨੂੰ ਜਿਹੜਾ ਇਹ ਪੂਰੇ ਦੇਸ਼ ਦੇ ਵਾਂਗ ਪੰਜਾਬ ਦਾ ਰਿਜ਼ਲਟ ਵੀ ਜਿਹੜਾ ਇਸ ਦਿਨ ਆਵੇਗਾ ਤੇ ਦੇਖਣਾ ਹੋਵੇਗਾ ਕਿ ਲੋਕ ਸਭਾ ਚੋਣਾਂ ਦੇ ਵਿੱਚ ਕਿਸ ਸਰਕਾਰ ਜਿਹੜੀ ਸਰਕਾਰ ਕਿਹੜੀ ਬਣਦੀ ਹੈ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ। ਸਾਡੇ ਚੈਨਲ ਤੇ ਆ ਰਹੀ ਵੀਡੀਓ ਵਧੀਆ ਲੱਗ ਰਹੀ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।